ਡੋਨਲਡ ਟਰੰਪ ਉਹਨਾਂ ਦੇ ਵੱਲੋਂ ਜਿਹੜੀਆਂ ਅਮਰੀਕਾ ਦੀਆਂ ਵੱਡੀਆਂ ਕੰਪਨੀਆਂ, ਜਿਸ ਦੇ ਵਿੱਚ ਗੂਗਲ, ਮਾਈਕਰੋਸਾਫਟ ਅਤੇ ਐਪਲ ਅਤੇ ਹੋਰ ਸਾਰੀਆਂ ਆ ਜਾਂਦੀਆਂ ਨੇ, ਉਹਨਾਂ ਨੇ ਉਹਨਾਂ ਨੂੰ ਹਦਾਇਤ ਕੀਤੀ ਹੈਗੀ ਹੈ ਕਿ ਭਾਰਤੀਆਂ ਨੂੰ ਜਿਹੜੀ ਹੈ ਨੌਕਰੀ ਨਾ ਦਿੱਤੀ ਜਾਵੇ।
ਅਮਰੀਕਨ ਹੈਗੇ ਆ, ਉਹ ਕੰਮ ਜਿਹੜਾ 2 ਲੱਖ ਡਾਲਰ ਸਾਲ 'ਚ ਕਰਨਾ, ਉਹ ਭਾਰਤ ਦੇ ਕਾਮੇ 70,000 'ਚ ਕਰੀ ਜਾਂਦੇ ਆ। ਸੋ it means Bharat ਵਿੱਚ ਟੈਕਨੀਕਲ ਮਜ਼ਦੂਰ ਪੈਦਾ ਹੋ ਰਹੇ ਆ, ਟੈਕਨੋਕਰੈਟਸ ਨਹੀਂ ਪੈਦਾ ਹੋ ਰਹੇ। ਇਹ ਭਾਰਤ ਲਈ ਬਹੁਤ ਵੱਡਾ ਚੈਲੰਜ ਹੈਗਾ। ਭਾਰਤ ਵਿੱਚ ਇੰਨੀਆਂ IITs ਜੇ ਬਣੀਆਂ ਨੇ, ਜੇ ਉਹਨਾਂ ਨੇ ਗੂਗਲ ਤੇ ਯਾਹੂ ਦੀ ਜਾਂ ਕਿਸੇ ਦੀ ਮਜ਼ਦੂਰੀ ਹੀ ਕਰਨੀ ਹੈ, ਤੁਸੀਂ ਆਪਣਾ ਕੁਝ ਨਹੀਂ ਕ੍ਰੀਏਟ ਕਰਨਾ। ਐਡੇ ਵੱਡੇ ਮੁਲਕ ਚੋਂ ਜੇ ਕੋਈ ਇਨੋਵੇਸ਼ਨ ਨਹੀਂ ਆ ਰਹੀ, it means ਤੁਹਾਡੀ IITs ਦਾ ਕੋਈ ਫਾਇਦਾ ਨਹੀਂ। ਜੇ ਮਾਈਕਰੋਸਾਫਟ ਦੀ ਵਿੰਡੋਜ਼ ਦੇ ਮੁਕਾਬਲੇ ਇੰਡੀਆ ਦੀ ਕੋਈ ਵਿੰਡੋਜ਼ ਨਹੀਂ ਆ ਰਹੀ, ਹਾਲਾਂਕਿ ਚਾਈਨਾ ਕਰ ਰਿਹਾ ਹੈ। ਚਾਈਨਾ ਨੇ ਆਪਣਾ GPS system, ਉਹਨਾਂ ਦੀਆਂ ਆਪਣੀਆਂ ਆਪਣੇ ਵੱਡੇ ਚੈਨਲ ਨੇ, ਔਰ ਆਪਣਾ ਹੁਣ ਆ ਰਿਹਾ ਹੈਗਾ ਵੀ ਹੁਆਵੀ ਕੰਪਨੀ ਨੇ ਇੱਕ ਆਪਣਾ ਜਿਹੜਾ ਹੈਗਾ ਆਪਰੇਟਿੰਗ ਸਿਸਟਮ ਆ, ਉਹ ਕਰ ਲਿਆ। ਜੇ ਭਾਰਤ ਵਿੱਚ ਹਰ ਸਾਲ ਇੰਨੇ IIT engineer ਪੈਦਾ ਹੋ ਰਹੇ ਨੇ, ਉਹ ਕਿਉਂ ਨਹੀਂ ਉੱਥੇ ਇਨਵੈਸਟ ਕਰਦੇ, ਭਾਰਤ ਵਿੱਚ ਹੀ ਐਡੀ ਵੱਡੀ ਮਾਰਕੀਟ ਕ੍ਰੀਏਟ ਕਰ ਲੈਂਦੇ ਵੀ ਵੈਸਟ ਨੂੰ ਤੁਹਾਡੇ ਤੇ ਡਿਪੈਂਡ ਹੋਣਾ ਪਵੇ। ਇੰਨੇ ਬ੍ਰਿਲੀਅੰਟ ਮਾਈਂਡ ਜੇ ਹੋਣ, ਤੁਸੀਂ 2 ਲੱਖ ਵਾਲੀ ਨੌਕਰੀ 70,000 ਚ ਕਰ ਰਹੇ, it means ਮਜ਼ਦੂਰੀ ਕਰ ਰਹੇ ਹੋ। ਵੀ ਭਾਰਤ ਦੀ ਐਜੂਕੇਸ਼ਨ ਦਾ ਤੇ ਜਿਹੜੀਆਂ ਸਕਿੱਲਸ ਇੰਡਸਟਰੀ ਨੂੰ ਚਾਹੀਦੀਆਂ, ਉਹਦੇ ਵਿੱਚ ਬਹੁਤ ਵੱਡਾ ਗੈਪ ਹੈਗਾ।
ਜੀ, ਆਪਾਂ ਗੱਲਬਾਤ ਕਰ ਲੈਂਦੇ ਆ ਡੋਨਲਡ ਟਰੰਪ ਉਹਨਾਂ ਦੇ ਵੱਲੋਂ ਜਿਹੜੀਆਂ ਅਮਰੀਕਾ ਦੀਆਂ ਵੱਡੀਆਂ ਕੰਪਨੀਆਂ, ਜਿਸ ਦੇ ਵਿੱਚ ਗੂਗਲ, ਮਾਈਕਰੋਸਾਫਟ ਅਤੇ ਐਪਲ ਅਤੇ ਹੋਰ ਸਾਰੀਆਂ ਆ ਜਾਂਦੀਆਂ ਨੇ, ਉਹਨਾਂ ਨੇ ਉਹਨਾਂ ਨੂੰ ਹਦਾਇਤ ਕੀਤੀ ਹੈਗੀ ਹੈ ਕਿ ਭਾਰਤੀਆਂ ਨੂੰ ਜਿਹੜੀ ਹੈ ਨੌਕਰੀ ਨਾ ਦਿੱਤੀ ਜਾਵੇ, ਆਪਣੇ ਲੋਕਲ ਜਿਹੜੇ ਅਮਰੀਕਾ ਦੇ ਲੋਕ ਹੈਗੇ ਨੇ, ਅਮਰੀਕਾ ਫਸਟ ਦੀ ਨੀਤੀ ਨੂੰ ਅੱਗੇ ਲੈ ਕੇ ਜਾਇਆ ਜਾਵੇ। ਸਰਦਾਰ ਅਵਤਾਰ ਸਿੰਘ ਜੀ, ਇਹ ਕਿਹੋ ਜਿਹਾ ਅਮਰੀਕਾ ਦਾ ਭਾਰਤ ਦੇ ਨਾਲ ਪਿਆਰ ਹੈ ਜਿਹੜਾ ਇੱਕ ਪੱਖੀ ਦਿਖਦਾ ਹੈ? ਜਿੰਨੇ ਵੀ ਇੰਸੀਡੈਂਟਸ ਹੋਏ ਨੇ, ਉੱਥੇ ਹਮੇਸ਼ਾ ਹੀ ਜੇ ਆਪਾਂ ਕਹੀਏ ਕਿ ਇੱਕ ਬੰਨੇ ਪ੍ਰਧਾਨ ਮੰਤਰੀ ਮੋਦੀ ਦੇ ਵੱਲੋਂ ਬਹੁਤ ਸਾਰੇ ਦਾਅਵੇ ਵੀ ਕੀਤੇ ਗਏ, ਭਾਰਤੀ ਮੀਡੀਆ ਪੱਕੇ ਦੋਸਤ ਹੋਣ ਦੀਆਂ ਗੱਲਾਂ ਕਈ ਕੁਝ ਕਰਦਾ ਰਿਹਾ, ਪਰ ਔਨ ਗਰਾਊਂਡ ਚੀਜ਼ਾਂ ਹੋਰ ਹੈਗੀਆਂ ਨੇ।
ਹਾਂਜੀ, ਸੋ ਕਿਉਂਕਿ ਜਿਹੜਾ ਡੋਨਲਡ ਟਰੰਪ ਦਾ ਅਮਰੀਕਾ ਫਸਟ ਵਾਲਾ ਹੈਗਾ, ਉਹਦੇ 'ਚ ਇਹ ਹੈਗਾ ਵੀ ਜਿਹੜੀਆਂ ਵੱਡੀਆਂ ਸਿਲੀਕਨ ਵੈਲੀ ਦੀਆਂ ਕੰਪਨੀਆਂ ਹੈਗੀਆਂ, ਆਪਾਂ ਤੁਹਾਨੂੰ ਦੱਸਿਆ ਸੀਗਾ ਵੀ 6400 ਬੰਦੇ ਲੇ ਆਫ ਕਰੇ ਸੀ ਕਿਸੇ ਇੱਕ ਸਿਲੀਕਨ ਵੈਲੀ ਦੀ ਕੰਪਨੀ ਨੇ ਤੇ 5100 ਵਰਕ ਪਰਮਿਟ ਨਾਲ ਹੀ ਭਰਤੇ। ਉਹ 6400 ਕਿਉਂਕਿ ਉਹਨਾਂ ਨੂੰ ਤਨਖਾਹ ਵੱਧ ਦੇਣੀ ਪੈਂਦੀ ਸੀ।
ਕਿਉਂਕਿ ਉਹ ਅਮਰੀਕਨ ਸੀ।
ਹਾਂ, ਜਿਹੜੇ ਅਮਰੀਕਨ ਹੈਗੇ ਆ, ਉਹ ਕੰਮ ਜਿਹੜਾ 2 ਲੱਖ ਡਾਲਰ ਸਾਲ ਚ ਕਰਨਾ, ਉਹ ਭਾਰਤ ਦੇ ਕਾਮੇ 70,000 ਚ ਕਰੀ ਜਾਂਦੇ ਆ। ਸੋ it means Bharat ਵਿੱਚ ਟੈਕਨੀਕਲ ਮਜ਼ਦੂਰ ਪੈਦਾ ਹੋ ਰਹੇ ਆ, ਟੈਕਨੋਕਰੈਟਸ ਨਹੀਂ ਪੈਦਾ ਹੋ ਰਹੇ। ਇਹ ਭਾਰਤ ਲਈ ਬਹੁਤ ਵੱਡਾ ਚੈਲੰਜ ਹੈਗਾ। ਭਾਰਤ ਵਿੱਚ ਇੰਨੀਆਂ IITs ਜੇ ਬਣੀਆਂ ਨੇ, ਜੇ ਉਹਨਾਂ ਨੇ ਗੂਗਲ ਤੇ ਯਾਹੂ ਦੀ ਜਾਂ ਕਿਸੇ ਦੀ ਮਜ਼ਦੂਰੀ ਹੀ ਕਰਨੀ ਹੈ, ਤੁਸੀਂ ਆਪਣਾ ਕੁਝ ਨਹੀਂ ਕ੍ਰੀਏਟ ਕਰਨਾ। ਐਡੇ ਵੱਡੇ ਮੁਲਕ ਚੋਂ ਜੇ ਕੋਈ ਇਨੋਵੇਸ਼ਨ ਨਹੀਂ ਆ ਰਹੀ, it means ਤੁਹਾਡੀ IITs ਦਾ ਕੋਈ ਫਾਇਦਾ ਨਹੀਂ। ਜੇ ਮਾਈਕਰੋਸਾਫਟ ਦੀ ਵਿੰਡੋਜ਼ ਦੇ ਮੁਕਾਬਲੇ ਇੰਡੀਆ ਦੀ ਕੋਈ ਵਿੰਡੋਜ਼ ਨਹੀਂ ਆ ਰਹੀ, ਹਾਲਾਂਕਿ ਚਾਈਨਾ ਕਰ ਰਿਹਾ ਹੈ। ਚਾਈਨਾ ਨੇ ਆਪਣਾ GPS system, ਉਹਨਾਂ ਦੀਆਂ ਆਪਣੀਆਂ ਆਪਣੇ ਵੱਡੇ ਚੈਨਲ ਨੇ, ਔਰ ਆਪਣਾ ਹੁਣ ਆ ਰਿਹਾ ਹੈਗਾ ਵੀ ਹੁਆਵੀ ਕੰਪਨੀ ਨੇ ਇੱਕ ਆਪਣਾ ਜਿਹੜਾ ਹੈਗਾ ਆਪਰੇਟਿੰਗ ਸਿਸਟਮ ਆ, ਉਹ ਕਰ ਲਿਆ। ਜੇ ਭਾਰਤ ਵਿੱਚ ਹਰ ਸਾਲ ਇੰਨੇ IIT engineer ਪੈਦਾ ਹੋ ਰਹੇ ਨੇ, ਉਹ ਕਿਉਂ ਨਹੀਂ ਉੱਥੇ ਇਨਵੈਸਟ ਕਰਦੇ, ਭਾਰਤ ਵਿੱਚ ਹੀ ਐਡੀ ਵੱਡੀ ਮਾਰਕੀਟ ਕ੍ਰੀਏਟ ਕਰ ਲੈਂਦੇ ਵੀ ਵੈਸਟ ਨੂੰ ਤੁਹਾਡੇ ਤੇ ਡਿਪੈਂਡ ਹੋਣਾ ਪਵੇ? ਇੰਨੇ ਬ੍ਰਿਲੀਅੰਟ ਮਾਈਂਡ ਜੇ ਹੋਣ, ਤੁਸੀਂ 2 ਲੱਖ ਵਾਲੀ ਨੌਕਰੀ 70,000 ਚ ਕਰ ਰਹੇ, it means ਮਜ਼ਦੂਰੀ ਕਰ ਰਹੇ ਹੋ।
ਜੀ ਜੀ
ਇੱਕ ਪੜ੍ਹੀ ਲਿਖੀ ਮਜ਼ਦੂਰੀ ਹੈ ਜਿਹੜੀ ਤੁਸੀਂ ਕਰ ਰਹੇ ਹੋ। ਸੋ ਮਜ਼ਦੂਰੀ ਕਰਨ ਨਾਲੋਂ ਜੇ ਤੁਸੀਂ ਆਪਣੇ ਕੋਈ ਕ੍ਰੀਏਟ ਕਰੋ, it means Bharat ਦੀ ਜਿਹੜੀ ਐਜੂਕੇਸ਼ਨ ਹੈ, ਇਹ ਵੱਡਾ ਗੈਪ ਆ। ਰੀਸੈਂਟ ਸਟੋਰੀ ਆਈ ਹੈ ਇਸ ਵੀਕ ਹੀ ਵੀ ਭਾਰਤ ਦੀ ਐਜੂਕੇਸ਼ਨ ਦਾ ਤੇ ਜਿਹੜੀਆਂ ਸਕਿੱਲਸ ਇੰਡਸਟਰੀ ਨੂੰ ਚਾਹੀਦੀਆਂ, ਉਹਦੇ ਵਿੱਚ ਬਹੁਤ ਵੱਡਾ ਗੈਪ ਹੈਗਾ। ਭਾਰਤ ਦੀ ਮੈਨੂਫੈਕਚਰਿੰਗ ਔਰ ਟੈਕਨੀਕਲ ਕਹਿੰਦੇ ਵੀ ਜਿਹੜੀ ਇੰਡਸਟਰੀ ਆ, ਉਹ ਤਾਂ ਹੀ ਡਿਵੈਲਪ ਨਹੀਂ ਹੋ ਰਹੀ। ਵਿਦਿਆਰਥੀ ਜੋ ਕੁਝ ਪੜ੍ਹ ਕੇ ਆ ਰਹੇ ਆ, ਉਹਦਾ ਜਿਹੜੀ ਨੀਡਸ ਹੈਗੀ ਆ, ਲੇਬਰ ਨੀਡਸ, ਉਹਦਾ ਕੋਈ ਵੀ ਸੰਬੰਧ ਨਹੀਂ ਉਹਦੇ ਨਾਲ ਆ ਰਿਹਾ। ਇਹ ਇਸ ਗੈਪ ਕਰਕੇ ਆ ਜਿਹੜੀ ਇਕਨੋਮਿਕ ਡਿਵੈਲਪਮੈਂਟ ਆ ਇੰਡੀਆ ਵਿੱਚ ਨਹੀਂ ਹੋ ਰਹੀ। ਸੋ ਭਾਰਤ ਦੇ IIT ਦੇ ਜਿਹੜੇ ਮਹਾਰਥੀ ਆ, ਉਹਨਾਂ ਨੂੰ ਚਾਹੀਦਾ ਵੀ ਬਾਹਰਲੀਆਂ ਕੰਪਨੀਆਂ ਵਿੱਚ $70,000 ਤੇ ਨੌਕਰੀ ਕਰਨ ਨਾਲੋਂ ਉਹ ਆਪਣਾ ਕੁਝ ਕ੍ਰੀਏਟ, ਆਪਣੀਆਂ ਵਿੰਡੋਜ਼ ਹੋਣ, ਇੰਨਾ ਕੁਝ AI ਦੇ ਟੂਲਸ, ਕਿੰਨਾ ਕੁਝ ਹੈ ਵੀ ਤੁਹਾਡੀ ਇੱਕ ਪੂਰੀ ਮਾਰਕੀਟ ਹੋਵੇ ਜਿਹਦੇ ਚੋਂ ਤੇ ਤੁਸੀਂ ਕ੍ਰੀਏਟ ਕਰੋ। ਭਾਰਤ ਵਿੱਚ ਇਨੋਵੇਸ਼ਨ ਦੀ ਕਮੀ ਆ, ਸਿਰਫ ਮਜ਼ਦੂਰ ਪੈਦਾ ਹੋ ਰਹੇ ਆ। ਇਸ ਟ੍ਰੈਂਡ ਨੂੰ ਬਦਲਣਾ ਪਵੇਗਾ, ਤਾਂ ਹੀ ਫਿਊਚਰ ਦੇ ਜਿਹੜੇ ਚੈਲੰਜਸ ਆ ਉਹਦਾ ਉਹ ਟਾਕਰਾ ਕਰ ਸਕੇਗਾ।
ਜੀ ਬਿਲਕੁਲ ਜੀ, ਕਿਉਂਕਿ ਜੇ ਆਪਾਂ ਸਮੇਂ ਦੇ ਨਾਲ ਅੱਗੇ ਨਹੀਂ ਚੱਲਦੇ ਤਾਂ ਬਹੁਤ ਸਾਰੀਆਂ ਚੀਜ਼ਾਂ ਤੋਂ ਜਿਹੜੀਆਂ ਪਿੱਛੇ ਰਹਿ ਜਾਂਦੀਆਂ ਹੈਗੀਆਂ ਨੇ। ਬਹੁਤ ਸਾਰੀ ਟੈਕਨੋਲੋਜੀ ਜਿਹੜੀ ਹੈ ਐਡਵਾਂਸ ਹੋ ਗਈ ਹੋਈ ਹੈ, ਨਵੀਆਂ ਖੋਜਾਂ ਹੋ ਰਹੀਆਂ ਨੇ, ਬਹੁਤ ਸਾਰੇ ਵੱਡੇ ਲੈਵਲ ਤੇ ਜਿਹੜੇ ਪੈਟੈਂਟ ਨੇ ਅਜੇ ਵੀ ਅਮਰੀਕਾ ਦੇ ਸਭ ਤੋਂ ਵੱਧ ਹੁੰਦੇ ਨੇ। ਚਾਈਨਾ ਉਸ ਨੂੰ ਕੋਸ਼ਿਸ਼ ਤੇ ਕਰ ਰਿਹਾ ਹੈ, ਪਰ ਅਜੇ ਵੀ ਜਿਹੜਾ ਕਿਤੇ ਨਾ ਕਿਤੇ ਚਾਈਨਾ ਪਿੱਛੇ ਹੈਗਾ ਹੈ। ਜੀ ਬਿਲਕੁਲ ਜੀ, ਦੂਜੇ ਬੰਨੇ ਗੱਲਬਾਤ ਕਰ ਲੈਂਦੇ ਹਾਂ ਮਹਾਰਾਸ਼ਟਰ ਦੀ। 2006 ਦੇ ਵਿੱਚ ਮੁੰਬਈ ਦੇ ਵਿੱਚ ਇੱਕ ਰੇਲ ਧਮਾਕਾ ਹੁੰਦਾ ਹੈਗਾ, ਜਿੱਥੇ ਸਾਰੇ ਦੇ ਸਾਰੇ ਜਿਹੜੇ 12 ਦੋਸ਼ੀ ਨੇ, ਤਕਰੀਬਨ 19 ਸਾਲ ਬਾਅਦ ਉਹਨਾਂ ਨੂੰ ਬਰੀ ਕਰ ਦਿੱਤਾ ਜਾਂਦਾ ਹੈਗਾ। ਸਰਦਾਰ ਪ੍ਰਤਾਪ ਸਿੰਘ ਜੀ, ਕਿਸ ਆਧਾਰ ਤੇ ਇਹਨਾਂ ਨੂੰ ਬਰੀ ਕੀਤਾ ਗਿਆ ਤੇ ਫਿਰ ਇੰਨੇ ਸਾਲ ਜਿਹੜੇ ਅੰਦਰ ਰੱਖੇ ਗਏ ਉਹਨਾਂ ਦਾ ਫਿਰ ਕੀ ਕੀ ਇੰਨਾ ਲੰਮਾ ਸਮਾਂ ਕਿਉਂ ਲੱਗਿਆ? ਕਹਿੰਦੇ ਵੀ ਕਈਆਂ ਨੂੰ ਤੇ ਲੋਅਰ ਕੋਰਟਸ ਨੇ ਫਾਂਸੀ ਤੱਕ ਦੀ ਸਜ਼ਾ ਜਿਹੜੀ ਹੈ ਉਹ ਸੁਣਾ ਦਿੱਤੀ ਸੀ।
ਹਾਂਜੀ ਬਿਲਕੁਲ, ਇਹ 2006 ਵਿੱਚ ਨਾ ਬਹੁਤ ਟ੍ਰੇਨਾਂ ਵਿੱਚ ਕਾਫੀ ਸਾਰੇ ਬੰਬ ਧਮਾਕੇ ਹੋਏ ਸੀ। ਮੇਰੇ ਖਿਆਲ 187 ਬੰਦੇ ਆ ਜਿਹੜੇ ਹੈਗੇ ਆ ਹਾਂ, ਮਾਰੇ ਗਏ ਸੀਗੇ।
ਮਾਰੇ ਗਏ ਸੀ।
ਸੋ ਉਹਦੇ ਵਿੱਚ ਕੁਝ ਜਿਹੜੇ ਹੈਗੇ ਆ, ਨਿਸ਼ਚਿਤ ਸੀਗਾ ਵੀ ਮੁਸਲਿਮ ਨੌਜਵਾਨਾਂ ਨੂੰ ਫੜਿਆ ਜਾਵੇਗਾ, ਸੋ ਸਾਰੇ ਮੁਸਲਿਮ ਨੌਜਵਾਨ ਫੜੇ ਗਏ ਸੀ। ਉਹਨਾਂ ਨੂੰ ਜਿਹੜੀ ਥੱਲੇ ਦੀ ਮਕੋਕਾ ਕੋਰਟ ਸੀਗੀ, ਜਿਹੜੀ ਆਰਗੇਨਾਈਜ਼ਡ ਕ੍ਰਾਈਮ ਦੇ ਖਿਲਾਫ ਵਿਸ਼ੇਸ਼ ਅਦਾਲਤਾਂ ਨੇ, ਉਹਨਾਂ ਵੱਲੋਂ 5 ਬੰਦਿਆਂ ਨੂੰ ਫਾਂਸੀ ਦੀ ਸਜ਼ਾ ਤੇ ਬਾਕੀਆਂ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਹੋਈ ਸੀ। ਸੋ ਬੰਬੇ ਹਾਈ ਕੋਰਟ ਨੇ ਪਿਛਲੇ ਦਿਨੀ ਇਹਨਾਂ ਨੂੰ ਰਿਹਾ ਕਰ ਦਿੱਤਾ ਹੈ।
ਸੋ ਬਿਲਕੁਲ ਮਤਲਬ ਕਿ ਕੋਈ ਉਮਰ ਕੈਦ ਨਹੀਂ, ਕੋਈ ਫਾਂਸੀ ਨਹੀਂ, ਸਾਰਿਆਂ ਦੀ ਰਿਹਾਈ ਦੇ ਹੁਕਮ ਨੇ। ਉਹ ਕਹਿੰਦੇ ਵੀ ਜੇਲ੍ਹ ਤੋਂ ਬਾਹਰ ਵੀ ਆ ਗਏ ਹੋਏ ਨੇ, ਹਨਾ। ਸੋ ਉਹਨਾਂ ਨੇ ਬੰਬੇ ਹਾਈ ਕੋਰਟ ਦੇ ਤਿੰਨ ਜੱਜਾਂ ਨੇ ਕਿਹਾ ਵੀ ਜਿਹੜੇ ਇਹਨਾਂ ਤੋਂ ਇਕਬਾਲੀਆ ਬਿਆਨ ਲਏ ਗਏ ਆ, ਉਹ ਟੌਰਚਰ ਕਰਕੇ, ਬਾਰਬੈਰਿਕ ਟੌਰਚਰ ਉਹਨਾਂ ਨੇ ਲਿਖਿਆ ਆਪਣੇ ਉਹਦੇ ਵਿੱਚ ਲਿਖਿਆ ਨਾ ਵੀ ਬਾਰਬੈਰਿਕ ਟੌਰਚਰ, ਅਣਮਨੁੱਖੀ ਟੌਰਚਰ ਕਰਕੇ ਉਹਨਾਂ ਤੋਂ ਜਿਹੜੇ ਹੈਗੇ ਆ ਇਕਬਾਲੀਆ ਬਿਆਨ ਲਏ ਗਏ ਆ। ਤੇ ਦੂਸਰਾ ਜਿਹੜੀ ਉਹਨਾਂ ਦੀ ਆਇਡੈਂਟੀਫਿਕੇਸ਼ਨ ਪਰੇਡ ਹੋਈ ਆ ਜੇਲ੍ਹ ਵਿੱਚ, ਉਹਦੇ ਵਿੱਚ ਬਹੁਤ ਸਾਰੇ ਫਲਾਜ਼ ਆ ਜਿਹੜੇ ਆਪਾਂ ਕੱਢੇ ਹੈਗੇ ਆ। ਆਪਾਂ ਪਿਛਲੇ ਹਫਤੇ ਇੱਕ ਕੇਸ ਡਿਸਕਸ ਕਰਿਆ ਸੀ, ਸੁਪਰੀਮ ਕੋਰਟ ਨੇ ਕਿਹਾ ਵੀ ਜਦੋਂ ਖੂਨ ਦੇ ਕੇ ਕੀਮਤ ਅਦਾ ਕਰਨੀ ਪਵੇ ਤਾਂ ਜਿਹੜੇ ਜਿਹੜੇ ਸਬੂਤ ਆ ਬਹੁਤ ਪੁਖਤਾ ਹੋਣੇ ਚਾਹੀਦੇ ਹੈਗੇ ਆ।
ਜੀ ਜੀ, ਕਿ ਉਹਦੇ 'ਚ ਵੀ ਹੂੰ ਜੀ ਜੀ
ਸੋ ਉਹ ਪੁਖਤਾ ਸਬੂਤਾਂ ਦੀ ਕਮੀ ਹੋਣ ਕਾਰਨ ਇਹਨਾਂ ਜਿਹੜੇ ਹੈਗੇ ਆ 12 ਜਾਂ 12 ਬੰਦਿਆਂ ਨੂੰ ਜਿਹੜਾ ਮੇਰੇ ਖਿਆਲ ਦੋ ਜਿਹੜੇ ਹੈਗੇ ਆ ਉਹਨਾਂ ਦੀ ਮੌਤ ਹੋ ਚੁੱਕੀ ਸੀ, ਇੱਕ ਕੋਵਿਡ ਦੇ ਦੌਰਾਨ, ਸੋ ਉਹ ਬਾਕੀਆਂ ਨੂੰ ਜਿਹੜਾ ਹੈਗਾ ਬਰੀ ਕਰ ਦਿੱਤਾ ਗਿਆ। ਹੁਣ ਦੋਸ਼ੀ ਜੇਲ੍ਹ ਤੋਂ ਬਾਹਰ ਆ ਗਏ ਹੋਏ ਆ। ਕੱਲ ਸੁਪਰੀਮ ਕੋਰਟ ਵਿੱਚ ਰਾਜ ਸਰਕਾਰ ਵੱਲੋਂ ਤੁਸ਼ਾਰ ਮਹਿਤਾ, ਜਿਹੜੇ ਭਾਰਤ ਦੇ ਐਡਵੋਕੇਟ ਜਨਰਲ ਹੈਗੇ ਨੇ, ਉਹ ਪੇਸ਼ ਹੋਏ ਆ।
ਹੂੰ
ਉਹਨਾਂ ਨੇ ਸੁਪਰੀਮ ਕੋਰਟ ਵਿੱਚ ਪਟੀਸ਼ਨ ਪਾਈ ਆ ਵੀ ਇਸ ਹੁਕਮ ਦਾ ਨੂੰ ਰੋਕਿਆ ਜਾਵੇ, ਕਿਉਂਕਿ ਉਹਨਾਂ ਨੇ ਕਾਨੂੰਨੀ ਕੋਈ ਨਹੀਂ ਉਹ ਲਾਇਆ ਹਨਾ। ਦੇਖੋ ਵੀ ਕੋਈ ਕਾਨੂੰਨੀ ਅੜਕਾ ਨਹੀਂ ਪਾਇਆ, ਕਹਿੰਦੇ ਇਹਦੇ ਨਾਲ ਬਾਕੀ ਦੇ ਕੇਸਾਂ ਤੇ ਅਸਰ ਪੈ ਸਕਦਾ ਵੀ ਜਿਹੜੇ ਹੋਰ ਕੇਸ ਚੱਲ ਰਹੇ ਆ ਨਾ ਇਸ ਤਰ੍ਹਾਂ ਟੈਰਰਿਜ਼ਮ ਨਾਲ ਰਿਲੇਟਡ, ਵੀ ਅਦਾਲਤਾਂ ਨੇ ਸਾਰੇ ਬਰੀ ਕਰ ਦੇਣੇ ਹੈਗੇ।
ਹੂੰ ਹੂੰ ਜੀ। ਬਾਕੀ ਦੇ ਮਤਲਬ ਕਿਹੜੇ ਕੇਸਾਂ ਦੇ? ਹੂੰ
It means ਵੀ ਤੁਹਾਨੂੰ ਕਾਨੂੰਨ ਦੇਖਣ ਦੀ ਲੋੜ ਨਹੀਂ, ਤੁਸੀਂ ਇਹ ਫਿਕਰ ਕਰੋ ਵੀ ਕਿਤੇ ਬਾਕੀ ਦੇ ਲੋਕ ਚ।
ਜੀ, ਮਤਲਬ ਉਹੀ ਆ ਜਿਹੜਾ ਪੰਜਾਬ ਦੇ ਵਿੱਚ ਹੁੰਦਾ ਸੀ ਕਿ ਜੇ ਇਦਾਂ ਕਰਾਂਗੇ, ਪੁਲਿਸ ਵਾਲਿਆਂ ਤੇ ਕਾਰਵਾਈ ਕਰਾਂਗੇ ਤੇ ਇਹਨਾਂ ਦੇ ਮਨੋਬਲ ਜਿਹੜਾ ਹੈ ਉਸ ਤੇ ਸੱਟ ਵੱਜੇਗੀ।
ਹਾਂ, ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਸੋ ਪੋਲੀਟੀਕਲ, ਤੁਸੀਂ ਦੇਖੋ ਪੋਲੀਟੀਕਲ ਸਟੇਟਮੈਂਟ ਆਈ ਆ ਤੁਸ਼ਾਰ ਮਹਿਤਾ ਵੱਲੋਂ, ਉਹ ਕਹਿ ਰਿਹਾ, ਹਾਲਾਂਕਿ ਸੁਪਰੀਮ ਕੋਰਟ ਨੇ ਕਿਹਾ ਵੀ ਉਹਨਾਂ ਦੋਸ਼ੀਆਂ ਨੂੰ ਦੁਬਾਰੇ ਜੇਲ੍ਹ ਵਿੱਚ ਭੇਜਣ ਦੀ ਲੋੜ ਨਹੀਂ, ਉਹਨਾਂ ਦੀ ਪਟੀਸ਼ਨ ਐਕਸੈਪਟ ਕਰ ਲਈ ਹੈ ਸਰਕਾਰ ਦੀ ਸੁਪਰੀਮ ਕੋਰਟ ਨੇ, ਕਿਸੇ ਨੂੰ ਆਏਂ ਨਹੀਂ ਕਿਹਾ ਵੀ ਦੁਬਾਰੇ ਜੇਲ੍ਹ 'ਚ ਜਾਓ।
ਹੂੰ ਜੀ ਜੀ ਹੂੰ
ਪਰ ਤੁਸੀਂ ਦੇਖੋ ਪਲੀ ਕੀ ਲਈ ਗਏ ਵੀ ਇਹਦੇ ਨਾਲ ਬਾਕੀ ਕੇਸ ਵੀ ਆ ਜਿਹੜੇ ਉਹ ਸਾਡੇ, it means ਬਾਕੀ ਵੀ ਇਸ ਤਰ੍ਹਾਂ ਦੇ ਝੂਠੇ ਐਵੀਡੈਂਸਸ ਦੇ ਆਧਾਰ ਤੇ ਬਣਾਏ ਗਏ ਹੋਣਗੇ।
ਹੂੰ ਹੂੰ
ਸੋ ਇਹ ਸਾਰਾ ਹੈਗਾ।
ਹੂੰ ਹੂੰ
ਸੋ ਇਹ ਕਾਫੀ ਜਿਹੜੀ ਹੈਗੀ ਹੈ ਮੀਡੀਆ ਵਿੱਚ ਆ ਰਿਹਾ, ਕਿਉਂਕਿ ਰਵੀਸ਼ ਕੁਮਾਰ ਨੇ ਇਹਦੇ ਤੇ ਬਹੁਤ ਵਿਸ਼ੇਸ਼ ਪ੍ਰੋਗਰਾਮ ਕਰਿਆ ਵੀ ਲਗਾਤਾਰ ਇਹ ਕਿਹਾ ਜਾ ਰਿਹਾ ਵੀ ਹਰ ਅੱਤਵਾਦੀ ਮੁਸਲਮਾਨ ਹੀ ਕਿਉਂ ਹੁੰਦਾ।
ਜੀ
ਉਹ ਕਹਿੰਦਾ ਵੀ ਇਹਨੂੰ ਜੇ ਦੂਜੇ ਪਾਸੇ ਦੇਖਿਓ ਵੀ ਹਰੇਕ ਮੁਸਲਮਾਨ ਨੂੰ ਹੀ ਕਿਉਂ ਅੱਤਵਾਦੀ ਕਹਿ ਕੇ ਫਸਾਇਆ ਜਾਂਦਾ, ਵੀ ਇਹ ਕੇਸ ਨੇ ਇਹ ਕਰਿਆ ਹੈਗਾ।
ਜੀ ਹੂੰ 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 ਸਿੱਖਾਂ ਦੇ ਸੰਦਰਭ ਦੇ ਵਿੱਚ ਵੀ ਤਾਂ ਆਪਾਂ ਇਹ ਕਹਿ ਹੀ ਸਕਦੇ ਹੈਗੇ ਆ ਨਾ।
ਹਾਂਜੀ ਹਾਂਜੀ,
ਹੁਣ ਦੇਖੋ ਜਿਹੜਾ ਦੋਸ਼ੀ ਫੜਿਆ ਗਿਆ, ਉਹਦੇ ਤੇ ਧਰਮ ਆਧਾਰਿਤ ਕੋਈ ਇਦਾਂ ਦੀ ਟਿੱਪਣੀ ਨਹੀਂ ਹੁੰਦੀ, ਉਹਦੀ ਕੋਈ ਕਿਰਦਾਰ ਕੁਸ਼ੀ ਨਹੀਂ ਹੁੰਦੀ, ਉਹਦੇ ਘਰੇ ਕੋਈ ਕੈਮਰਾ ਲੈ ਕੇ ਨਹੀਂ ਜਾਂਦਾ।
ਨਹੀਂ ਆਇਆ। ਹਾਂਜੀ ਹਾਂਜੀ, ਹੂੰ, ਜਾਂਦਾ, ਹਾਂਜੀ,
ਤੇ ਜੇ ਕਿਤੇ ਇਹੀ ਮੁਸਲਮਾਨ ਹੁੰਦਾ ਜਾਂ ਆਪਾਂ ਕਹਿ ਲਈਏ ਕਿ ਸਿੱਖ ਵੱਲੋਂ ਕੋਈ ਹਰਕਤ ਹੁੰਦੀ, ਤੇ ਪੂਰੀ ਕੌਮ ਨੂੰ ਹੀ ਜਿਹੜਾ ਬਦਨਾਮੀ ਦਾ ਇੱਕ ਲੇਬਲ ਜਿਹੜਾ ਉਹ ਲਾ ਦਿੱਤਾ ਜਾਣਾ ਸੀ।
ਬਦਨਾਮ ਕਰ ਦੇਣਾ।
ਅੱਜ ਦੇ ਸਾਡੇ ਨਿਊਜ਼ ਪੁਆਇੰਟ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਪ੍ਰੋਗਰਾਮ ਕਿਹੋ ਜਿਹਾ ਲੱਗਿਆ ਸਾਨੂੰ ਕਾਲ ਕਰਕੇ ਜ਼ਰੂਰ ਦੱਸਿਆ ਜੇ। ਸਾਡਾ ਸਟੂਡੀਓ ਦਾ ਨੰਬਰ ਹੈ 01215511001। ਅਖੀਰ ਦੇ ਵਿੱਚ ਸਰਦਾਰ ਅਵਤਾਰ ਸਿੰਘ ਹੁਣਾਂ ਧੰਨਵਾਦ ਕਰਦੇ ਹਾਂ, ਦਰਸ਼ਕਾਂ ਦਾ ਧੰਨਵਾਦ ਕਰਦੇ ਹਾਂ, ਫਤਿਹ ਦੀ ਸਾਂਝ ਪਾਉਂਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ।